ਮੇਰੀ ਉਮਰ ਤਕਰੀਬਨ 60 ਸਾਲ ਦੀ ਹੈ। ਮੈਂ ਘਰ ਵਿੱਚ ਹੀ ਰਹਿੰਦੀ ਹਾਂ ਤੇ ਮੇਰੇ ਨੂੰਹ ਪੁੱਤ ਨੌਕਰੀ ਕਰਦੇ ਹਨ। ਦੇਖਣ ਨੂੰ ਮੈਂ ਵਿਹਲੀ ਲੱਗਦੀ ਹਾਂ ਕਿਉਂਕਿ ਘਰ ਵਿੱਚ ਜੋ ਰਹਿੰਦੀ ਹਾਂ, ਪਰ ਮੈਨੂੰ ਸਾਰਾ ਦਿਨ ਇੱਕ ਮਿੰਟ ਦੀ ਵੀ ਵਿਹਲ ਨਹੀਂ ਮਿਲਦੀ। ਕਾਰਨ ਇਹ ਹੈ ਕਿ ਘਰ ਦੇ ਕੰਮ ਦਾ ਜ਼ਿਆਦਾਤਰ ਬੋਝ ਮੇਰੇ ਤੇ ਪਾ ਦਿੱਤਾ ਗਿਆ। ਕੀ ਮਜਾਲ ਹੈ ਸਿਰ ਚੱਕਣਾ ਮਿਲ ਜੇ। ਪਤੀ ਦੀ ਮੌਤ ਤੋਂ ਬਾਅਦ ਬਹੁਤ ਔਖੇ ਹੋ ਕੇ ਬੱਚੇ ਪਾਲੇ ਤੇ ਪੜ੍ਹਾਏ। ਸੋਚਿਆ ਸੀ ਕਿ ਬੁਢਾਪੇ ਵਿੱਚ ਹੀ ਸੁੱਖ ਦਾ ਸਾਹ ਆ ਜਾਵੇਗਾ, ਪਰ ਕਿੱਥੇ, ਮੇਰੀ ਜ਼ਿੰਦਗੀ 'ਚੋਂ ਕੰਮ ਤਾਂ ਮੁੱਕਣ ਦਾ ਨਾਂ ਹੀ ਨਹੀਂ ਲੈਂਦੇ। ਨੂੰਹ ਪੁੱਤ ਨੌਕਰੀ ਪੇਸ਼ਾ ਹੋਣ ਕਾਰਨ ਪੋਤੇ ਨੂੰ ਵੀ ਮੈਨੂੰ ਹੀ ਸਾਂਭਣਾ ਪੈਂਦਾ ਤੇ ਘਰ ਦੇ ਕੰਮ ਵੀ ਕਰਨੇ ਪੈਂਦੇ ਆ। ਪਰ ਮੇਰੇ ਨੂੰਹ ਪੁੱਤ ਇਹ ਕਿਉਂ ਭੁੱਲ ਗਏ ਕਿ ਮੇਰੀ ਸਿਹਤ ਹੁਣ ਪਹਿਲਾਂ ਵਾਂਗ ਨਹੀਂ ਆ ਤੇ ਵੈਸੇ ਵੀ ਮੇਰੀ ਆਪਣੀ ਵੀ ਕੋਈ ਜ਼ਿੰਦਗੀ ਹੈ ਕਿ ਨਹੀਂ? ਮੇਰਾ ਵੀ ਮਨ ਕਰਦਾ ਆਪਣੀਆਂ ਸਹੇਲੀਆਂ ਨਾਲ ਗੱਲਾਂ ਕਰਾਂ, ਉਹਨਾਂ ਦੇ ਨਾਲ ਧਾਰਮਿਕ ਪ੍ਰੋਗਰਾਮ ਤੇ ਜਾਵਾਂ। ਮੈਨੂੰ ਕੰਮ ਕਰਨ ਤੋਂ ਕੋਈ ਤਕਲੀਫ ਨਹੀਂ, ਪਰ ਜਦ ਕੋਈ ਕਦਰ ਹੀ ਨਾ ਕਰੇ ਤਾਂ ਫਿਰ ਨੌਕਰ ਬਣਨ ਦਾ ਕੀ ਫਾਇਦਾ? ਵੈਸੇ ਨੌਕਰ ਨੂੰ ਵੀ ਬੰਦਾ ਪਿਆਰ ਨਾਲ ਬੁਲਾਉਂਦਾ ਤੇ ਤਨਖਾਹ ਵੀ ਦਿੰਦਾ, ਪਰ ਇੱਥੇ ਤਾਂ ਮੈਂ ਮੁਫਤ ਵਿੱਚ ਖੱਪ ਰਹੀ ਹਾਂ। ਬਸ ਹੁਣ ਹੋਰ ਨਹੀਂ। ਇਹੀ ਸੋਚਾਂ ਸੋਚਦਿਆਂ ਮੈਂ ਬੈੱਡ ਤੋਂ ਉੱਠੀ ਤੇ ਅੱਜ ਮੈਂ ਆਪਣਾ ਸਮਾਨ ਚੱਕ ਕੇ ਡਰਾਇੰਗ ਰੂਮ ਵਿੱਚ ਆਈ। ਮੇਰਾ ਨੂੰਹ ਤੇ ਪੁੱਤ ਹੈਰਾਨ ਹੋ ਕੇ ਖੜ੍ਹੇ ਹੋ ਗਏ। ਮੇਰੇ ਪੁੱਤ ਨੇ ਮੱਥਾ ਇਕੱਠਾ ਕਰਦੇ ਹੋਏ ਮੈਨੂੰ ਪੁੱਛਿਆ, ਮੰਮੀ, ਸਮਾਨ ਲੈ ਕੇ ਕਿੱਥੇ ਜਾ ਰਹੇ ਹੋ? ਮੈਨੂੰ ਉਸਦੇ ਸਵਾਲ ਨਾਲ ਜਾਂ ਪਰਵਾਹ ਨਾਲ ਕੋਈ ਮਤਲਬ ਨਹੀਂ ਸੀ, ਕਿਉਂਕਿ ਉਸਦੇ ਸਵਾਲ ਵਿੱਚ ਮੇਰੇ ਪ੍ਰਤੀ ਕੋਈ ਫਿਕਰ ਜਾਂ ਹਮਦਰਦੀ ਤਾਂ ਬਿਲਕੁਲ ਵੀ ਨਹੀਂ ਸੀ। ਮੈਂ ਉਸਨੂੰ ਕਿਹਾ, ਫਿਕਰ ਨਾ ਕਰ ਬੇਟਾ, ਇਸ ਵਿੱਚ ਤੇਰੀ ਘਰਵਾਲੀ ਦੇ ਗਹਿਣੇ ਨਹੀਂ, ਬਸ ਮੇਰਾ ਹੀ ਕੁਝ ਸਮਾਨ ਆ। ਮੈਂ ਵੀ ਉਖੜਿਆ ਜਿਹਾ ਜਵਾਬ ਦਿੱਤਾ ਸੀ। ਉਸਨੇ ਮੇਰਾ ਲਹਿਜਾ ਭਾਂਪਦਿਆਂ ਕਿਹਾ, ਮੰਮੀ, ਗੁੱਸਾ ਕਿਹੜੀ ਗੱਲ ਦਾ? ਆਪਣੇ ਬੇਟੇ ਦੇ ਇਸ ਪ੍ਰਸ਼ਨ ਦਾ ਮੈਂ ਕੋਈ ਜਵਾਬ ਨਹੀਂ ਦਿੱਤਾ ਤਾਂ ਬੇਟੇ ਨੇ ਆਪਣੀ ਪਤਨੀ ਵੱਲ ਪ੍ਰਸ਼ਨਵਾਚਕ ਨਜ਼ਰਾਂ ਨਾਲ ਦੇਖਿਆ। ਉਹ ਵੀ ਉਸ ਦਾ ਚਿਹਰਾ ਦੇਖ ਕੇ ਸਮਝ ਗਈ ਸੀ। ਕਹਿਣ ਲੱਗੀ, ਨਹੀਂ ਨਹੀਂ, ਮੈਂ ਮੰਮੀ ਨਾਲ ਕੋਈ ਝਗੜਾ ਨਹੀਂ ਕੀਤਾ। ਪਰ ਉਦੋਂ ਹੀ ਕੁਝ ਯਾਦ ਕਰਕੇ ਉਹ ਵੀ ਬੇਚੈਨ ਜਿਹੀ ਦਿਖਣ ਲੱਗੀ ਸੀ। ਮੇਰਾ ਬੇਟਾ ਚੁੱਪਚਾਪ ਖੜ੍ਹਾ ਉਸ ਨੂੰ ਦੇਖਦਾ ਰਿਹਾ ਤੇ ਉਸ ਦੇ ਅੱਗੇ ਬੋਲਣ ਦਾ ਇੰਤਜ਼ਾਰ ਕਰਨ ਲੱਗਾ। ਉਸ ਦੇ ਦਿਲ ਵਿੱਚ ਵੀ ਖਲਬਲੀ ਮਚੀ ਹੋਈ ਸੀ ਕਿ ਆਖਰ ਅਜਿਹਾ ਕੀ ਹੋ ਗਿਆ ਕਿ ਮੰਮੀ ਆਪਣਾ ਸਮਾਨ ਚੱਕ ਕੇ ਜਾਣ ਲਈ ਤਿਆਰ ਹੋਏ ਬੈਠੇ ਨੇ। ਫਿਰ ਮੇਰੀ ਨੂੰਹ ਨੇ ਗੱਲ ਜਾਰੀ ਰੱਖੀ, ਗੱਲ ਤਾਂ ਕੁਝ ਖਾਸ ਨਹੀਂ ਸੀ। ਮੰਮੀ ਕੱਲ੍ਹ ਫਰਿੱਜ 'ਚੋਂ ਰਾਤ ਵਾਲਾ ਦੁੱਧ ਕੱਢ ਰਹੇ ਸੀ। ਮੈਂ ਬਸ ਇਹੀ ਕਿਹਾ ਸੀ ਕਿ ਸਵੇਰੇ ਕਿਤੇ ਬੱਚੇ ਦੇ ਲਈ ਦੁੱਧ ਘੱਟ ਨਾ ਜਾਵੇ। ਕੱਲ੍ਹ ਕਾਫੀ ਵਾਰ ਚਾਹ ਬਣ ਗਈ ਸੀ ਨਾ। ਪਰ ਮੈਨੂੰ ਇਹ ਜਰਾ ਵੀ ਅਹਿਸਾਸ ਨਹੀਂ ਹੋਇਆ ਕਿ ਇੰਨੀ ਜਿਹੀ ਗੱਲ ਦਾ ਮੰਮੀ ਇੰਨਾ ਬੁਰਾ ਮੰਨ ਜਾਣਗੇ। ਇੰਨਾ ਕਹਿੰਦਿਆਂ ਕਹਿੰਦਿਆਂ ਉਸਦੇ ਚਿਹਰੇ ਤੇ ਵੀ ਖਿਝ ਦਿਖਾਈ ਦੇਣ ਲੱਗੀ ਸੀ। ਇੰਨਾ ਸੁਣ ਕੇ ਮੇਰਾ ਪੁੱਤਰ ਥੋੜ੍ਹਾ ਢਿੱਲਾ ਜਿਹਾ ਪੈ ਗਿਆ। ਸਮਝ ਵਿੱਚ ਉਸਨੂੰ ਵੀ ਕੁਝ ਖਾਸ ਨਹੀਂ ਆਇਆ, ਪਰ ਫਿਰ ਵੀ ਮੈਨੂੰ ਪੁੱਛਣ ਲੱਗਾ, ਮੰਮੀ, ਕੀ ਤੁਸੀਂ ਆਪਣੀ ਨੂੰਹ ਨਾਲ ਨਾਰਾਜ਼ ਆ? ਮੈਂ ਕਿਹਾ, ਬੇਟਾ, ਮੈਂ ਇਸ ਸਮੇਂ ਕੁਝ ਵੀ ਕਹਿਣ ਜਾਂ ਸੁਣਨ ਦੇ ਮੂਡ ਵਿੱਚ ਨਹੀਂ ਆ। ਤੂੰ ਮੈਨੂੰ ਬਸ ਆਟੋ ਕਰਾ ਦੇ।
ਮੇਰੀ ਨਾਰਾਜ਼ਗੀ ਮੇਰੀ ਆਵਾਜ਼ ਵਿੱਚੋਂ ਸਾਫ਼ ਝਲਕ ਰਹੀ ਸੀ। ਉਸਨੇ ਅਗਲਾ ਪ੍ਰਸ਼ਨ ਕੀਤਾ, ਮੰਮੀ, ਕੀ ਤੁਸੀਂ ਦੀਦੀ ਕੋਲ ਜਾ ਰਹੇ ਹੋ? ਮੈਂ ਬਸ ਹਾਂ ਕਿਹਾ, ਇਸ ਤੋਂ ਅੱਗੇ ਕੁਝ ਨਾ ਬੋਲੀ। ਪੁੱਤਰ ਨੇ ਬੜੀ ਹੈਰਾਨੀ ਜ਼ਾਹਰ ਕਰਦਿਆਂ ਹੋਇਆਂ ਮੈਨੂੰ ਕਿਹਾ, ਧੀ ਦੇ ਘਰ ਸਮਾਨ ਚੱਕ ਕੇ ਰਹਿਣ ਲਈ ਜਾ ਰਹੀ ਹਾਂ। ਉਸ ਨੂੰ ਸ਼ਾਇਦ ਮੇਰੇ ਤੋਂ ਅਜਿਹੀ ਉਮੀਦ ਕਦੇ ਵੀ ਨਹੀਂ ਸੀ, ਪਰ ਮੈਂ ਕਿਹਾ ਕਿ ਜਦੋਂ ਇਕਲੌਤੇ ਬੇਟੇ ਦੇ ਘਰ ਵਿੱਚ ਵਿਧਵਾ ਮਾਂ ਨੂੰ ਇੱਜ਼ਤ ਮਾਨ ਨਾਲ ਜਿਉਣਾ ਨਸੀਬ ਨਾ ਹੋਵੇ ਤਾਂ ਫਿਰ ਉਹ ਧੀ ਦੇ ਘਰੇ ਰਹਿ ਸਕਦੀ ਆ। ਮੈਂ ਵੀ ਆਪਣੀ ਦਲੀਲ ਦੇ ਦਿੱਤੀ ਸੀ। ਬੇਟਾ ਤਰਲੇ ਜਿਹੇ ਨਾਲ ਕਹਿਣ ਲੱਗਾ, ਮੰਮੀ, ਥੁੱਕ ਦਿਓ ਨਾ ਆਪਣਾ ਗੁੱਸਾ, ਮੈਂ ਆਪਣੀ ਪਤਨੀ ਨੂੰ ਸਮਝਾਵਾਂਗਾ। ਪਰ ਮੈਂ ਕਿਹਾ, ਨਹੀਂ ਬੇਟਾ, ਮੇਰੇ ਸਬਰ ਦਾ ਬੰਨ੍ਹ ਹੁਣ ਟੁੱਟ ਚੁੱਕਿਆ, ਮੈਂ ਕਿਸੇ ਵੀ ਹਾਲਤ ਵਿੱਚ ਇੱਥੇ ਨਹੀਂ ਰਹਿ ਸਕਦੀ। ਪਰ ਮੰਮੀ, ਇਹ ਮੈਨੂੰ ਕੋਈ ਇੰਨੀ ਵੱਡੀ ਗੱਲ ਨਹੀਂ ਲੱਗੀ। ਕੀ ਕੋਈ ਹੋਰ ਗੱਲ ਆ ਜੋ ਤੁਹਾਨੂੰ ਪਰੇਸ਼ਾਨ ਕਰ ਰਹੀ ਆ, ਦੁਖੀ ਕਰ ਰਹੀ ਆ, ਤਾਂ ਮੈਨੂੰ ਖੁੱਲ੍ਹ ਕੇ ਦੱਸੋ। ਹਰੇਕ ਸਮੱਸਿਆ ਦਾ ਹੱਲ ਹੁੰਦਾ। ਮੈਂ ਕਿਹਾ, ਬੇਟਾ, ਇੱਕ ਦੋ ਗੱਲਾਂ ਨਹੀਂ, ਸਗੋਂ 50 ਗੱਲਾਂ ਨੇ। ਮੇਰਾ ਗੁੱਸਾ ਵੀ ਹੁਣ ਕੰਟਰੋਲ ਤੋਂ ਬਾਹਰ ਹੋ ਗਿਆ ਸੀ। ਫਿਰ ਮੈਂ ਉਸ ਨੂੰ ਕਿਹਾ ਕਿ ਬੇਟਾ, ਮੈਂ ਤੇਰੇ ਘਰ ਵਿੱਚ ਇੱਜ਼ਤਦਾਰ ਬਜ਼ੁਰਗ ਮੈਂਬਰ ਨਹੀਂ, ਸਗੋਂ ਇੱਕ ਕੰਮ ਵਾਲੀ ਤੇ ਮੈਰੀ ਬਣ ਕੇ ਰਹਿ ਗਈ ਹਾਂ। ਮੇਰੀ ਸਿਹਤ ਠੀਕ ਆ, ਪਰ ਇਸ ਦਾ ਮਤਲਬ ਇਹ ਤਾਂ ਨਹੀਂ ਕਿ ਤੁਸੀਂ ਮੈਰੀ ਨੂੰ ਵੀ ਹਟਾ ਦਿਓ। ਮੈਨੂੰ ਆਪਣੇ ਪੋਤੇ ਦੀ ਕੰਮ ਵਾਲੀ ਬਣਾ ਕੇ ਆਏ ਦਿਨ ਪਾਰਟੀਆਂ ਵਿੱਚ ਜਾਂਦੇ ਰਹੋ। ਤੁਹਾਡੇ ਦੋਨਾਂ ਦੇ ਕੋਲ ਢੰਗ ਨਾਲ ਮੇਰੇ ਨਾਲ ਦੋ ਗੱਲਾਂ ਕਰਨ ਦਾ ਸਮਾਂ ਨਹੀਂ ਆ। ਪਰਸੋਂ ਸ਼ਾਮ ਨੂੰ ਮੇਰੀ ਛਾਤੀ ਵਿੱਚ ਦਰਦ ਸੀ ਤਾਂ ਤੂੰ ਮੈਨੂੰ ਡਾਕਟਰ ਦੇ ਕੋਲ ਵੀ ਨਹੀਂ ਲੈ ਕੇ ਗਿਆ। ਉਹ ਮੇਰੀ ਗੱਲ ਕੱਟਦਿਆਂ ਕਹਿਣ ਲੱਗਾ, ਮੰਮੀ, ਤੁਹਾਨੂੰ ਤਾਂ ਬਸ ਐਸਿਡਿਟੀ ਸੀ ਜੋ ਇਨੋ ਖਾ ਕੇ ਠੀਕ ਵੀ ਹੋ ਗਈ ਸੀ। ਬੇਟਾ, ਉਹ ਤਾਂ ਐਸਿਡਿਟੀ ਸੀ, ਜੇਕਰ ਦਿਲ ਦਾ ਦੌਰਾ ਪੈ ਜਾਂਦਾ ਤਾਂ ਫਿਰ ਤੇਰੀ ਇਨੋ ਕੀ ਕਰਦੀ? ਤੁਹਾਡੇ ਦੋਨਾਂ ਦੇ ਲਈ ਆਪਣਾ ਆਰਾਮ, ਆਪਣੀ ਮੌਜ ਮਸਤੀ ਮੇਰੇ ਦੁੱਖ ਸੁੱਖ ਦਾ ਧਿਆਨ ਰੱਖਣ ਤੋਂ ਕਿਤੇ ਜ਼ਿਆਦਾ ਮਹੱਤਵਪੂਰਨ ਆ। ਮੇਰੀ ਤਾਂ ਛੱਡੋ, ਤੁਹਾਨੂੰ ਦੋਨਾਂ ਨੂੰ ਵਿਚਾਰੇ ਬੱਚੇ ਦੀ ਵੀ ਫਿਕਰ ਨਹੀਂ। ਬਈ ਬੱਚੇ ਦੀਆਂ ਸਾਰੀ ਜ਼ਿੰਮੇਵਾਰੀਆਂ ਦਾਦੀ ਤੇ ਸੁੱਟ ਕੇ ਤੁਸੀਂ ਮੌਜ ਮਸਤੀ ਕਰੋ। ਤੁਹਾਡੇ ਵਰਗੇ ਲਾਪਰਵਾਹ ਮਾਤਾ-ਪਿਤਾ ਸ਼ਾਇਦ ਹੀ ਕੋਈ ਹੋਰ ਹੋਣਗੇ। ਮੈਂ ਵੀ ਗੁੱਸੇ ਵਿੱਚ ਉਹਨਾਂ ਨੂੰ ਬੇਝਿਜਕ ਹੋ ਕੇ ਖਰੀਆਂ ਖੋਟੀਆਂ ਸੁਣਾ ਦਿੱਤੀਆਂ ਸੀ। ਮੇਰਾ ਬੇਟਾ ਕੁਝ ਪਲ ਸ਼ਾਂਤ ਖੜਾ ਰਿਹਾ। ਫਿਰ ਨੂੰਹ ਭੈੜਾ ਜਿਹਾ ਮੂੰਹ ਬਣਾ ਕੇ ਕਹਿਣ ਲੱਗੀ, ਮੰਮੀ, ਅਸੀਂ ਇੰਨੇ ਵੀ ਬੁਰੇ ਨਹੀਂ ਜਿੰਨੇ ਤੁਸੀਂ ਕਹਿ ਰਹੇ ਹੋ। ਮੈਨੂੰ ਲੱਗਦਾ ਕਿ ਅੱਜ ਤੁਸੀਂ ਰਾਈ ਦਾ ਪਹਾੜ ਬਣਾਉਣ ਤੇ ਤੁਲੇ ਹੋਏ ਹੋ। ਮੈਂ ਇੱਕ ਨਜ਼ਰ ਆਪਣੀ ਨੂੰਹ ਵੱਲ ਦੇਖਿਆ ਤੇ ਕਿਹਾ, ਚੰਗੇ ਹੋਵੋ ਜਾਂ ਬੁਰੇ, ਹੁਣ ਆਪਣੇ ਘਰ ਦੀ ਗ੍ਰਹਿਸਤੀ ਤੁਸੀਂ ਦੋਨੋਂ ਹੀ ਸੰਭਾਲੋ। ਫਿਰ ਨੂੰਹ ਠੰਡੀ ਜਿਹੀ ਆਵਾਜ਼ ਵਿੱਚ ਕਹਿਣ ਲੱਗੀ, ਮੰਮੀ, ਮੈਂ ਕੰਮ ਵਾਲੀ ਦਾ ਇੰਤਜ਼ਾਮ ਕਰ ਲਵਾਂ, ਫਿਰ ਤੁਸੀਂ ਚਲੇ ਜਾਇਓ। ਇੰਨੀ ਗੱਲ ਸੁਣ ਕੇ ਮੈਂ ਕੁਝ ਪਲ ਚੁੱਪ ਰਹੀ, ਪਰ ਮੈਨੂੰ ਲੱਗ ਰਿਹਾ ਸੀ ਕਿ ਹੁਣ ਉਹਨਾਂ ਨੂੰ ਅਹਿਸਾਸ ਹੋ ਰਿਹਾ ਕਿ ਮੇਰੀ ਅਹਿਮੀਅਤ ਇਸ ਘਰ ਵਿੱਚ ਕੀ ਸੀ। ਪਰ ਮੈਂ ਹੁਣ ਹੋਰ ਬਿਲਕੁਲ ਵੀ ਨਹੀਂ ਸੀ ਰਹਿ ਸਕਦੀ। ਮੈਂ ਜੋ ਠਾਣ ਲਿਆ ਸੀ, ਬਸ ਉਹੀ ਕਰਨਾ ਸੀ। ਫਿਰ ਮੈਂ ਕਿਹਾ, ਜਦੋਂ ਤੱਕ ਕੰਮ ਵਾਲੀ ਨਾ ਮਿਲੇ, ਤੂੰ ਆਫਿਸ ਤੋਂ ਛੁੱਟੀ ਲੈ ਲਵੀਂ। ਮੇਰਾ ਪੋਤਾ ਖੇਡ ਕੇ ਘਰ ਵਾਪਸ ਆਊਗਾ ਤਾਂ ਮੈਨੂੰ ਜਾਂਦੀ ਨੂੰ ਦੇਖ ਕੇ ਰੋਊਗਾ। ਚੱਲ, ਮੈਨੂੰ ਜਲਦੀ ਆਟੋ ਮੰਗਵਾ ਕੇ ਦੇ।
ਮੈਂ ਆਪਣਾ ਅਟੈਚੀ ਬੇਟੇ ਵੱਲ ਨੂੰ ਧੱਕ ਦਿੱਤਾ ਤੇ ਅਜੀਬ ਜਿਹੀ ਆਕੜ ਨਾਲ ਬਾਹਰ ਵੱਲ ਚੱਲ ਪਈ। ਮੇਰਾ ਪੁੱਤਰ ਬੜਬੜ ਕਰਦਾ ਹੋਇਆ ਅਟੈਚੀ ਚੱਕ ਕੇ ਮੇਰੇ ਪਿੱਛੇ-ਪਿੱਛੇ ਚੱਲ ਪਿਆ। ਕਹਿ ਰਿਹਾ ਸੀ, ਪਤਾ ਨਹੀਂ ਮੰਮੀ ਨੂੰ ਅਚਾਨਕ ਕੀ ਹੋ ਗਿਆ। ਮੰਮੀ ਤਾਂ ਜਿੱਦੀ ਵੀ ਇੰਨੇ ਆ ਕਿ ਕਦੇ ਕਿਸੇ ਦੀ ਗੱਲ ਸੁਣਦੇ ਹੀ ਨਹੀਂ। ਪਰ ਮੈਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਾ ਪਿਆ। ਹੁਣ ਮੇਰੀ ਨੂੰਹ ਪਰੇਸ਼ਾਨ ਹੋ ਗਈ ਸੀ। ਕੰਮ ਵਾਲੀ ਦਾ ਇੰਤਜ਼ਾਮ ਕਰਨ ਲਈ ਉਸ ਨੂੰ ਗੁਆਂਢੀਆਂ ਦੀ ਮਦਦ ਚਾਹੀਦੀ ਸੀ। ਉਹ ਉਹਨਾਂ ਦੇ ਘਰਾਂ ਦੇ ਫੋਨ ਨੰਬਰ ਯਾਦ ਕਰਦੀ ਹੋਈ ਫੋਨ ਚੱਕਣ ਲਈ ਚਲੀ ਗਈ। ਉਦੋਂ ਤੱਕ ਮੈਂ ਆਟੋ ਵਿੱਚ ਬੈਠ ਚੁੱਕੀ ਸੀ। ਰਸਤੇ ਵਿੱਚ ਮੈਂ ਸੋਚ ਰਹੀ ਸੀ ਕਿ ਕੀ ਬਜ਼ੁਰਗਾਂ ਦਾ ਘਰ ਵਿੱਚ ਇਹੀ ਵਜੂਦ ਰਹਿ ਜਾਂਦਾ ਹੈ? ਬੱਚਿਆਂ ਨੂੰ ਪਾਲੋ, ਪੜ੍ਹਾਓ, ਲਿਖਾਓ ਤੇ ਜਦੋਂ ਸੁੱਖ ਨਾਲ ਬੈਠਣ ਦੇ ਦਿਨ ਹੋਣ, ਉਦੋਂ ਉਹਨਾਂ ਤੇ ਪੋਤੇ-ਪੋਤੀਆਂ ਦੀ ਜ਼ਿੰਮੇਵਾਰੀ ਪਾ ਦਿਓ। ਕੀ ਉਹਨਾਂ ਦੀ ਆਪਣੀ ਕੋਈ ਜ਼ਿੰਦਗੀ ਨਹੀਂ ਹੁੰਦੀ? ਕੀ ਉਹਨਾਂ ਨੂੰ ਆਪਣੇ ਲਈ ਸਮਾਂ ਕੱਢਣ ਦਾ ਕੋਈ ਹੱਕ ਨਹੀਂ ਹੁੰਦਾ? ਮੈਂ ਵੀ ਤਾਂ ਆਪਣਾ ਧੀ ਤੇ ਪੁੱਤ ਖੁਦ ਹੀ ਪਾਲੇ ਸੀ। ਫਿਰ ਹੁਣ ਮੇਰਾ ਨੂੰਹ ਤੇ ਪੁੱਤ ਆਪਣੇ ਬੱਚੇ ਵੱਲੋਂ ਅਵੇਸਲੇ ਕਿਵੇਂ ਹੋ ਗਏ? ਉਹਨਾਂ ਕੋਲ ਆਪਣੇ ਤੇ ਖਰਚਣ ਲਈ ਬਹੁਤ ਸਮਾਂ ਹੈ, ਪਰ ਮਾਂ ਕੋਲ ਬੈਠਣ ਲਈ ਦੋ ਪਲ ਵੀ ਨਹੀਂ। ਬਸ ਹੁਣ ਬਹੁਤ ਹੋ ਗਿਆ। ਮੈਂ ਇਹੀ ਸੋਚਾਂ ਸੋਚ ਰਹੀ ਸੀ ਕਿ ਉਦੋਂ ਨੂੰ ਬੇਟੀ ਦਾ ਘਰ ਆ ਗਿਆ। ਮੈਂ ਡੋਰਬੈਲ ਵਜਾਈ, ਬੇਟੀ ਨੇ ਗੇਟ ਖੋਲ੍ਹਿਆ। ਮੈਨੂੰ ਦੇਖ ਕੇ ਖੁਸ਼ ਹੋਈ, ਪਰ ਅਟੈਚੀ ਨੂੰ ਦੇਖ ਕੇ ਉਸ ਦੀ ਹੈਰਾਨੀ ਬਹੁਤ ਜ਼ਿਆਦਾ ਵੱਧ ਗਈ ਸੀ। ਉਸ ਦੇ ਚਿਹਰੇ ਤੇ ਆਏ ਸਾਰੇ ਸਵਾਲਾਂ ਨੂੰ ਮੈਂ ਬਖੂਬੀ ਪੜ੍ਹ ਲਿਆ ਸੀ, ਪਰ ਫਿਰ ਵੀ ਮੁਸਕਰਾਹਟ ਨਾਲ ਮੈਂ ਉਸ ਦੀ ਖੈਰ ਸੁੱਖ ਪੁੱਛੀ ਤੇ ਉਸ ਨੂੰ ਅੰਦਰ ਆ ਕੇ ਸਭ ਕੁਝ ਦੱਸਣ ਲਈ ਕਿਹਾ। ਪਾਣੀ ਪੀਣ ਤੋਂ ਬਾਅਦ ਮੈਂ ਆਪਣੀ ਬੇਟੀ ਤੇ ਜਵਾਈ ਦੇ ਸਾਰੇ ਸਵਾਲਾਂ ਦੇ ਜਵਾਬ ਤਸੱਲੀ ਨਾਲ ਦਿੱਤੇ। ਉਹਨਾਂ ਨੂੰ ਉਹ ਸਾਰੇ ਦੁੱਖੜੇ ਸੁਣਾ ਦਿੱਤੇ ਜੋ ਕੁਝ ਦੇਰ ਪਹਿਲਾਂ ਆਪਣੇ ਨੂੰਹ ਤੇ ਪੁੱਤਰ ਨੂੰ ਸੁਣਾਏ ਸੀ। ਮੇਰੇ ਜਵਾਈ ਨੇ ਸਾਰੀਆਂ ਗੱਲਾਂ ਸੁਣ ਕੇ ਬੜੀ ਹੈਰਾਨੀ ਨਾਲ ਕਿਹਾ, ਮੰਮੀ, ਤੁਸੀਂ ਉੱਥੇ ਖੁਸ਼ ਨਹੀਂ ਸੀ? ਇਸ ਗੱਲ ਦਾ ਸਾਨੂੰ ਕਦੇ ਅਹਿਸਾਸ ਹੀ ਨਹੀਂ ਹੋਇਆ। ਮੈਂ ਕਿਹਾ, ਬੇਟਾ ਰਮਨ, ਆਪਣੇ ਦਿਲ ਦੇ ਜ਼ਖਮ ਜਲਦੀ ਕਿਸੇ ਨੂੰ ਦਿਖਾਉਣਾ ਮੇਰੀ ਆਦਤ ਨਹੀਂ ਆ। ਜਦ ਪਾਣੀ ਸਿਰ ਤੋਂ ਲੰਘ ਗਿਆ ਸੀ, ਫੇਰ ਹੀ ਸਮਾਨ ਲੈ ਕੇ ਨਿਕਲੀ ਆ। ਇੰਨਾ ਕਹਿੰਦੇ ਮੇਰਾ ਗਲਾ ਭਰ ਆਇਆ ਸੀ, ਅੱਖਾਂ ਨਮ ਹੋ ਗਈਆਂ ਸੀ। ਪਰ ਰਮਨ ਨੇ ਮੁਸਕਰਾਉਂਦਿਆਂ ਹੋਇਆਂ ਮੈਨੂੰ ਆਪਣੇ ਘਰ ਵਿੱਚ ਬੇਫਿਕਰ ਹੋ ਕੇ ਰਹਿਣ ਲਈ ਕਿਹਾ ਕਿ ਮੰਮੀ, ਇਹ ਘਰ ਵੀ ਤੁਹਾਡਾ ਹੀ ਆ, ਜਦੋਂ ਤੱਕ ਤੁਹਾਡਾ ਦਿਲ ਕਰੇ ਇੱਥੇ ਰਹੋ। ਸਾਡੇ ਬੱਚਿਆਂ ਨੂੰ ਵੀ ਨਾਨੀ ਦਾ ਸਾਥ ਬਹੁਤ ਚੰਗਾ ਲੱਗੂ, ਤੁਹਾਨੂੰ ਦੇਖ ਕੇ ਉਹ ਬਹੁਤ ਖੁਸ਼ ਹੋ ਜਾਣਗੇ। ਪਰ ਮੈਂ ਝਿਜਕਦਿਆਂ ਕਿਹਾ ਕਿ ਇੱਥੇ ਧੀ ਦੇ ਘਰ ਵਿੱਚ ਰੁਕਣਾ ਮੈਨੂੰ ਚੰਗਾ ਨਹੀਂ ਲੱਗ ਰਿਹਾ। ਮੇਰੀ ਬੇਟੀ ਨੇ ਮੈਨੂੰ ਝਿੜਕ ਦਿੱਤਾ ਕਿ ਮੰਮੀ, ਕਿਹੋ ਜਿਹੀਆਂ ਬੇਕਾਰ ਦੀਆਂ ਗੱਲਾਂ ਕਰ ਰਹੇ ਹੋ? ਬੇਟਾ ਬੇਟੀ ਵਿੱਚ ਇਸ ਤਰ੍ਹਾਂ ਫਰਕ ਕਰਨ ਦਾ ਸਮਾਂ ਹੁਣ ਨਹੀਂ ਰਿਹਾ। ਜਦੋਂ ਤੱਕ ਮੈਂ ਆਪਣੇ ਨਲਾਇਕ ਭਰਾ ਦੀ ਅਕਲ ਠਿਕਾਣੇ ਨਾ ਲਾ ਦੇਵਾਂ, ਉਦੋਂ ਤੱਕ ਤੁਸੀਂ ਇੱਥੇ ਆਰਾਮ ਨਾਲ ਰਹੋ। ਪਰ ਮੈਂ ਕਿਹਾ, ਬੇਟੀ, ਆਰਾਮ ਕਰਨ ਦੇ ਚੱਕਰ ਵਿੱਚ ਫਸ ਕੇ ਹੀ ਤਾਂ ਮੈਂ ਆਪਣੀ ਇਹ ਦੁਰਦਸ਼ਾ ਕਰਾਈ ਹੈ। ਹੁਣ ਆਰਾਮ ਨਹੀਂ, ਮੈਂ ਕੰਮ ਕਰਾਂਗੀ। ਮੈਂ ਆਪਣੇ ਮਨ ਦੀ ਇੱਛਾ ਦ੍ਰਿੜ ਆਵਾਜ਼ ਵਿੱਚ ਆਪਣੀ ਬੇਟੀ ਦੇ ਅੱਗੇ ਰੱਖ ਦਿੱਤੀ। ਇੰਨਾ ਸੁਣ ਕੇ ਮੇਰੇ ਜਵਾਈ ਰਮਨ ਦੇ ਚਿਹਰੇ ਤੇ ਪਰੇਸ਼ਾਨੀ ਦੀਆਂ ਲਕੀਰਾਂ ਦਿਖਾਈ ਦੇਣ ਲੱਗੀਆਂ। ਉਸਨੇ ਮੈਨੂੰ ਪੁੱਛਿਆ, ਮੰਮੀ, ਇਸ ਉਮਰ ਵਿੱਚ ਤੁਸੀਂ ਕੰਮ ਕਰੋਗੇ? ਪਰ ਤੁਸੀਂ ਕੰਮ ਕਰਨ ਦੇ ਝੰਜਟ ਵਿੱਚ ਕਿਉਂ ਪੈਣਾ ਚਾਹੁੰਦੇ ਹੋ?
ਇੰਨਾ ਸੁਣ ਕੇ ਮੈਂ ਗੰਭੀਰ ਹੋ ਗਈ ਸੀ। ਮੈਂ ਕਿਹਾ, ਬੇਟਾ, ਕੰਮ ਮੈਂ ਉਹੀ ਕਰੂੰਗੀ ਜੋ ਮੈਨੂੰ ਆਉਂਦਾ। ਜਦੋਂ ਮੇਰੇ ਬੱਚਿਆਂ ਦੇ ਪਾਪਾ ਇਸ ਦੁਨੀਆ ਤੋਂ ਅਚਾਨਕ ਚਲੇ ਗਏ ਸੀ, ਉਦੋਂ ਇਹ ਦੋਵੇਂ 7 ਤੇ 9 ਸਾਲ ਦੇ ਸੀ। ਮੈਂ ਸਹੁਰਿਆਂ ਵਿੱਚ ਨਹੀਂ ਰਹੀ ਕਿਉਂਕਿ ਮੇਰੇ ਵਰਗੀ ਵਿਧਵਾ ਔਰਤ ਦੀ ਉਸ ਸਾਂਝੇ ਪਰਿਵਾਰ ਵਿੱਚ ਨੌਕਰਾਣੀ ਤੋਂ ਜ਼ਿਆਦਾ ਦੀ ਹੈਸੀਅਤ ਨਹੀਂ ਸੀ ਤੇ ਆਪਣੇ ਆਤਮ ਸਨਮਾਨ ਨੂੰ ਬਚਾਈ ਰੱਖਣ ਲਈ ਮੈਂ ਸਹੁਰਿਆਂ ਦਾ ਘਰ ਛੱਡ ਦਿੱਤਾ ਸੀ। ਮੈਂ ਦਿਨੇ ਅਚਾਰ ਬਣਾਉਣ ਦਾ ਤੇ ਪਾਪੜ ਬਣਾਉਣ ਦਾ ਕੰਮ ਕਰਦੀ ਤੇ ਰਾਤ ਨੂੰ ਕੱਪੜਿਆਂ ਦੀ ਸਿਲਾਈ ਕਰਦੀ ਤੇ ਅੱਜ ਫਿਰ ਮੈਂ ਉਸੇ ਹਾਲਤ ਵਿੱਚ ਆਪਣੇ ਆਪ ਨੂੰ ਮਹਿਸੂਸ ਕਰ ਰਹੀ ਹਾਂ। ਹੁਣ ਫਿਰ ਮੈਂ ਇੱਜ਼ਤ ਨਾਲ ਜਿਉਣਾ ਚਾਹੁੰਦੀ ਹਾਂ। ਮੈਂ ਆਪਣੇ ਨੂੰਹ ਪੁੱਤ ਦੇ ਅੱਗੇ ਹੱਥ ਨਹੀਂ ਅੱਡਣਾ ਚਾਹੁੰਦੀ। ਕੱਲ੍ਹ ਸਵੇਰੇ ਮੇਰੀ ਬੇਟੀ ਮੈਨੂੰ ਮੇਰੀ ਸਹੇਲੀ ਦੇ ਕੋਲ ਲੈ ਕੇ ਜਾਵੇਗੀ। ਰਮਨ ਨੇ ਹੈਰਾਨਗੀ ਨਾਲ ਕਿਹਾ ਕਿ ਇਹ ਤੁਹਾਡੀ ਕਿਹੜੀ ਸਹੇਲੀ ਹੈ ਮੰਮੀ? ਮੈਂ ਕਿਹਾ, ਉਹ ਮੇਰੀ ਬਹੁਤ ਪੁਰਾਣੀ ਸਹੇਲੀ ਆ। ਉਸੇ ਨੇ ਹੀ ਅਚਾਰ ਪਾਪੜ ਬਣਾਉਣ ਦਾ ਇੱਕ ਛੋਟਾ ਜਿਹਾ ਲਘੂ ਉਦਯੋਗ ਬਣਾਇਆ ਹੋਇਆ। ਉਹੀ ਮੈਨੂੰ ਕੰਮ ਦੇਵੇਗੀ। ਜੇਕਰ ਰਹਿਣ ਦਾ ਇੰਤਜ਼ਾਮ ਵੀ ਉਸਨੇ ਕਰ ਦਿੱਤਾ ਤਾਂ ਮੈਂ ਇੱਥੇ ਨਹੀਂ ਰਵਾਂਗੀ। ਪਰ ਮੇਰੀ ਬੇਟੀ ਨੇ ਮੇਰੀ ਗੱਲ ਵਿੱਚੋਂ ਹੀ ਕੱਟਦਿਆਂ ਕਿਹਾ, ਨਹੀਂ ਮੰਮੀ, ਤੁਸੀਂ ਇੱਥੇ ਹੀ ਰਹੋਗੇ। ਉਸਦੀ ਆਵਾਜ਼ ਵਿੱਚ ਥੋੜਾ ਗੁੱਸਾ ਤੇ ਜ਼ਿਆਦਾ ਹੱਕ ਦਿਖਾਈ ਦੇ ਰਿਹਾ ਸੀ। ਉਹ ਫਿਰ ਕਹਿਣ ਲੱਗੀ, ਜਿਸ ਘਰ ਵਿੱਚ ਤੁਹਾਡੇ ਨੂੰਹ ਪੁੱਤ ਠਾਠ ਨਾਲ ਰਹਿ ਰਹੇ ਆ, ਉਹ ਘਰ ਅੱਜ ਵੀ ਤੁਹਾਡੇ ਨਾਮ ਤੇ ਆ। ਜੇਕਰ ਬੇਘਰ ਹੋ ਕੇ ਕਿਸੇ ਨੇ ਧੱਕੇ ਖਾਣੇ ਆ ਤਾਂ ਫਿਰ ਉਹ ਖਾਣ ਨਾ, ਤੁਸੀਂ ਕਿਉਂ? ਮੈਂ ਮੁਸਕਰਾਉਂਦੇ ਹੋਏ ਕਿਹਾ, ਬੇਟੀ, ਤੂੰ ਇੰਨਾ ਗੁੱਸਾ ਨਾ ਕਰ। ਪਰ ਮੰਮੀ, ਤੁਸੀਂ ਕਦੇ ਆਪਣੇ ਦੁੱਖ ਦਰਦ ਬਾਰੇ ਪਹਿਲਾਂ ਥੋੜਾ ਜਿਹਾ ਵੀ ਇਸ਼ਾਰਾ ਦਿੱਤਾ ਹੁੰਦਾ ਤਾਂ ਹੁਣ ਤੱਕ ਮੈਂ ਆਪਣੇ ਭਰਾ ਭਰਜਾਈ ਦੇ ਹੋਸ਼ ਟਿਕਾਣੇ ਲਾਏ ਹੋਣੇ ਸੀ। ਕੋਈ ਗੱਲ ਨਹੀਂ ਬੇਟੀ, ਹਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਹੁਣ ਮੈਂ ਕੰਮ ਕਰਨਾ ਸ਼ੁਰੂ ਕਰਕੇ ਆਤਮ ਨਿਰਭਰ ਹੋ ਜਾਣਾ ਤੇ ਫਿਰ ਸਭ ਕੁਝ ਠੀਕ ਹੋ ਜਾਣਾ। ਉਸਨੇ ਮੇਰੇ ਗਲੇ ਲੱਗਦਿਆਂ ਕਿਹਾ ਕਿ ਮੰਮੀ, ਮੈਨੂੰ ਤੁਹਾਡੇ ਤੇ ਬਹੁਤ ਮਾਣ ਆ। ਉਹ ਫਿਰ ਆਪਣੇ ਪਤੀ ਨੂੰ ਕਹਿਣ ਲੱਗੀ, ਮੈਨੂੰ ਉਹ ਸਮਾਂ ਯਾਦ ਹੈ ਜਦੋਂ ਮੰਮੀ ਨੇ ਆਪਣਾ ਸੁੱਖ ਆਰਾਮ ਭੁਲਾ ਕੇ ਦਿਨ ਰਾਤ ਮਿਹਨਤ ਕੀਤੀ ਸੀ। ਸਾਨੂੰ ਵਧੀਆ ਪਾਲ ਪਲੋਸ ਕੇ ਕਾਬਲ ਬਣਾਉਣ ਦੀ ਧੁਨ ਹਮੇਸ਼ਾ ਮੰਮੀ ਦੇ ਸਿਰ ਤੇ ਸਵਾਰ ਰਹਿੰਦੀ ਸੀ। ਅੱਜ ਮੇਰਾ ਭਰਾ ਸਰਕਾਰੀ ਨੌਕਰੀ ਤੇ ਆ ਤੇ ਮੈਂ ਪੋਸਟ ਗ੍ਰੈਜੂਏਟ ਕਰ ਚੁੱਕੀ ਹਾਂ ਤੇ ਇਹ ਸਭ ਮੰਮੀ ਦੀ ਮਿਹਨਤ ਦਾ ਹੀ ਫਲ ਹੈ। ਲਾਹਨਤ ਆ ਮੇਰੇ ਭਰਾ ਤੇ ਜੋ ਅੱਜ ਮੰਮੀ ਦੀ ਸਹੀ ਦੇਖਭਾਲ ਨਹੀਂ ਕਰ ਰਿਹਾ। ਮੈਂ ਆਪਣੀ ਬੇਟੀ ਦੇ ਸਿਰ ਤੇ ਹੱਥ ਫੇਰਦਿਆਂ ਕਿਹਾ, ਮੇਰੀ ਇਹ ਧੀ ਵੀ ਘੱਟ ਹਿੰਮਤੀ ਨਹੀਂ ਹੈ ਰਮਨ। ਪਾਪੜ ਅਚਾਰ ਬਣਾਉਣ ਵਿੱਚ ਇਸਨੇ ਮੇਰੀ ਬਹੁਤ ਮਦਦ ਕੀਤੀ ਸੀ। ਪੜ੍ਹਨ ਵਿੱਚ ਵੀ ਹਮੇਸ਼ਾ ਚੰਗੀ ਰਹੀ। ਮੇਰੇ ਤੇ ਬੁਰਾ ਸਮਾਂ ਨਾ ਹੁੰਦਾ ਤਾਂ ਇਹ ਜ਼ਰੂਰ ਡਾਕਟਰ ਬਣਦੀ, ਮੇਰੀ ਪਿਆਰੀ ਬੇਟੀ। ਅਸੀਂ ਸਾਰੇ ਹਜੇ ਇਹ ਗੱਲਾਂ ਕਰ ਹੀ ਰਹੇ ਸੀ ਕਿ ਰਮਨ ਕਹਿਣ ਲੱਗਾ, ਤੁਸੀਂ ਦੋਨੋਂ ਬੈਠ ਕੇ ਗੱਲਾਂ ਕਰੋ, ਮੈਂ ਜਰਾ ਇੱਕ ਬਿਮਾਰ ਦੋਸਤ ਦਾ ਹਾਲ ਚਾਲ ਪੁੱਛਣ ਜਾ ਰਿਹਾ। ਮੰਮੀ, ਤੁਸੀਂ ਇੱਥੇ ਰਹਿਣ ਵਿੱਚ ਜਰਾ ਵੀ ਝਿਜਕ ਮਹਿਸੂਸ ਨਾ ਕਰਿਓ। ਮੈਂ ਉਹਨਾਂ ਦੋਨਾਂ ਨੂੰ ਵੀ ਸਮਝਾਵਾਂਗਾ ਤੇ ਸਭ ਠੀਕ ਹੋ ਜਾਵੇਗਾ।
ਰਮਨ ਸਾਡੇ ਵਿਚਕਾਰੋਂ ਉੱਠ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਕੁਝ ਦੇਰ ਬਾਅਦ ਉਹ ਤਿਆਰ ਹੋ ਕੇ ਬਾਹਰ ਨੂੰ ਨਿਕਲ ਗਿਆ। ਉਸ ਦੇ ਸਰੀਰ ਵਿੱਚੋਂ ਆ ਰਹੀ ਪਰਫਿਊਮ ਦੀ ਖੁਸ਼ਬੂ ਨੂੰ ਮੇਰੀ ਬੇਟੀ ਤਾਂ ਨਹੀਂ, ਪਰ ਮੈਂ ਜ਼ਰੂਰ ਨੋਟ ਕਰ ਲਿਆ ਸੀ। ਮੈਂ ਆਪਣੀ ਬੇਟੀ ਨੂੰ ਪੁੱਛਿਆ ਕਿ ਰਮਨ ਦਾ ਕਿਹੜਾ ਦੋਸਤ ਬਿਮਾਰ ਹੈ? ਉਸਨੇ ਬੜੀ ਲਾਪਰਵਾਹੀ ਜਿਹੀ ਨਾਲ ਜਵਾਬ ਦਿੱਤਾ ਕਿ ਮੰਮੀ, ਮੈਨੂੰ ਨਹੀਂ ਪਤਾ। ਮੈਂ ਕਿਹਾ, ਬੇਟਾ, ਪਤੀ ਦੇ ਦੋਸਤਾਂ ਦੀ, ਉਸਦੇ ਦਫ਼ਤਰ ਦੀਆਂ ਗਤੀਵਿਧੀਆਂ ਦੀ ਜਾਣਕਾਰੀ ਹਰ ਸਮਝਦਾਰ ਪਤਨੀ ਨੂੰ ਰੱਖਣੀ ਚਾਹੀਦੀ ਹੈ। ਉਹ ਕਹਿਣ ਲੱਗੀ, ਮੰਮੀ, ਦੋ ਬੱਚਿਆਂ ਨੂੰ ਸੰਭਾਲਣ ਵਿੱਚ ਮੈਂ ਇੰਨੀ ਬਿਜ਼ੀ ਰਹਿੰਦੀ ਹਾਂ ਕਿ ਇਹਨਾਂ ਗੱਲਾਂ ਦੇ ਲਈ ਮੇਰੇ ਕੋਲ ਸਮਾਂ ਹੀ ਨਹੀਂ ਬਚਦਾ। ਪਰ ਬੇਟਾ, ਆਪਣੇ ਲਈ ਸਮਾਂ ਕੱਢ, ਸਜਿਆ ਕਰ। ਕੁਝ ਸਮਾਂ ਇਹਨਾਂ ਰੁਝੇਵਿਆਂ ਵਿੱਚੋਂ ਕੱਢ ਕੇ ਆਪਣੇ ਪਤੀ ਨੂੰ ਖੁਸ਼ ਕਰਨ ਤੇ ਲਾਏਂਗੀ ਤਾਂ ਉਸ ਨੂੰ ਵੀ ਚੰਗਾ ਲੱਗੂ। ਇੰਨਾ ਸੁਣ ਕੇ ਮੇਰੀ ਬੇਟੀ ਦੀਆਂ ਅੱਖਾਂ ਵਿੱਚ ਵੀ ਚਿੰਤਾ ਵਾਲੇ ਭਾਵ ਦਿਖਾਈ ਦੇਣ ਲੱਗੇ ਸੀ। ਫਿਰ ਉਹ ਗੱਲ ਬਦਲਦਿਆਂ ਕਹਿਣ ਲੱਗੀ, ਮੰਮੀ, ਮੈਂ ਜਿਹੋ ਜਿਹੀ ਵੀ ਹਾਂ ਉਹਨਾਂ ਨੂੰ ਪਸੰਦ ਆ, ਤੁਸੀਂ ਮੇਰੀ ਫਿਕਰ ਨਾ ਕਰੋ। ਇਹ ਦੱਸੋ ਕਿ ਕੱਲ੍ਹ ਸਵੇਰੇ ਤੁਸੀਂ ਸੱਚੀਂ ਆਂਟੀ ਦੇ ਕੋਲ ਕੰਮ ਮੰਗਣ ਜਾਓਗੇ? ਮੈਂ ਤਾਂ ਆਪਣਾ ਫੈਸਲਾ ਕਰ ਚੁੱਕੀ ਸੀ ਤੇ ਮੈਂ ਆਪਣਾ ਇਹ ਦ੍ਰਿੜ ਇਰਾਦਾ ਆਪਣੀ ਬੇਟੀ ਨੂੰ ਸਾਫ਼-ਸਾਫ਼ ਦੱਸ ਦਿੱਤਾ ਸੀ। ਉਸਨੇ ਮੇਰੇ ਇਸ ਫੈਸਲੇ ਦਾ ਸਵਾਗਤ ਕੀਤਾ। ਰਾਤ ਨੂੰ ਮੇਰੇ ਨੂੰਹ ਤੇ ਪੁੱਤਰ ਨੇ ਫੋਨ ਤੇ ਮੇਰੇ ਨਾਲ ਗੱਲ ਕਰਨੀ ਚਾਹੀ, ਪਰ ਮੈਂ ਇਸ ਸਭ ਲਈ ਤਿਆਰ ਨਹੀਂ ਸੀ। ਮੇਰੀ ਬੇਟੀ ਨੇ ਫੋਨ ਚੱਕਿਆ ਤੇ ਉਹਨਾਂ ਦੋਨਾਂ ਨੂੰ ਖੂਬ ਡਾਂਟਿਆ। ਮੇਰੀ ਨੂੰਹ ਬੇਟੀ ਦੀਆਂ ਇਹ ਗੱਲਾਂ ਸੁਣ ਕੇ ਚੁੱਪ ਰਹੀ, ਪਰ ਪੁੱਤਰ ਨੇ ਇੰਨਾ ਜ਼ਰੂਰ ਕਿਹਾ, ਮੰਮੀ ਨੇ ਕਦੇ ਪਹਿਲਾਂ ਸ਼ਿਕਾਇਤ ਦਾ ਇੱਕ ਸ਼ਬਦ ਵੀ ਮੂੰਹੋਂ ਕੱਢਿਆ ਹੁੰਦਾ ਤਾਂ ਮੈਂ ਜ਼ਰੂਰ ਧਿਆਨ ਦਿੰਦਾ। ਮੈਨੂੰ ਕੋਈ ਸੁਪਨਾ ਤਾਂ ਆਉਣਾ ਨਹੀਂ ਸੀ ਕਿ ਉਹ ਘਰ ਵਿੱਚ ਦੁਖੀ ਜਾਂ ਪਰੇਸ਼ਾਨ ਆ। ਉਹਨਾਂ ਨੂੰ ਘਰ ਛੱਡਣ ਤੋਂ ਪਹਿਲਾਂ ਘੱਟੋ-ਘੱਟ ਸਾਡੇ ਨਾਲ ਗੱਲ ਤਾਂ ਕਰਨੀ ਚਾਹੀਦੀ ਸੀ। ਫਿਰ ਮੇਰੀ ਬੇਟੀ ਨੇ ਜਦੋਂ ਇਸ ਬਾਰੇ ਮੇਰੇ ਨਾਲ ਸਵਾਲ ਕੀਤਾ ਤਾਂ ਮੈਂ ਕਿਹਾ, ਮੈਨੂੰ ਨੀਂਦ ਆ ਰਹੀ ਆ, ਮੈਂ ਸੌਣ ਲਈ ਜਾ ਰਹੀ ਹਾਂ। ਮੇਰੇ ਸੌਣ ਦਾ ਇੰਤਜ਼ਾਮ ਬੱਚਿਆਂ ਦੇ ਕਮਰੇ ਵਿੱਚ ਕੀਤਾ ਗਿਆ ਸੀ। ਦੋਨੋਂ ਬੱਚਿਆਂ ਨੇ ਮੇਰੇ ਤੋਂ ਪਹਿਲਾਂ ਕਹਾਣੀ ਸੁਣੀ ਤੇ ਫਿਰ ਮੇਰੇ ਨਾਲ ਚਿੰਬੜ ਕੇ ਸੌਂ ਗਏ। ਮੈਨੂੰ ਆਪਣੇ ਪੋਤੇ ਦੀ ਬਹੁਤ ਯਾਦ ਆ ਰਹੀ ਸੀ। ਉਸੇ ਕਾਰਨ ਮੈਨੂੰ ਕਾਫੀ ਦੇਰ ਤੱਕ ਨੀਂਦ ਨਾ ਆਈ। ਅਗਲੇ ਦਿਨ ਬੱਚਿਆਂ ਨੂੰ ਸਕੂਲ ਤੇ ਰਮਨ ਨੂੰ ਦਫ਼ਤਰ ਭੇਜਣ ਤੋਂ ਬਾਅਦ ਮੇਰੀ ਬੇਟੀ ਮੇਰੇ ਨਾਲ ਮੇਰੀ ਸਹੇਲੀ ਨੂੰ ਮਿਲਣ ਲਈ ਚੱਲ ਪਈ। ਮੇਰੀ ਸਹੇਲੀ ਦਾ ਲਘੂ ਉਦਯੋਗ ਬਹੁਤ ਵਧੀਆ ਚੱਲ ਰਿਹਾ ਸੀ। ਘਰ ਦੀ ਪਹਿਲੀ ਮੰਜ਼ਿਲ ਤੇ ਬਣੇ ਹਾਲ ਵਿੱਚ 15-20 ਔਰਤਾਂ ਅਚਾਰ ਪਾਪੜ ਬਣਾਉਣ ਦੇ ਕੰਮ ਵਿੱਚ ਬਿਜ਼ੀ ਸੀ। ਉਹ ਮੈਨੂੰ ਬਹੁਤ ਪਿਆਰ ਨਾਲ ਮਿਲੀ। ਪਹਿਲਾਂ ਉਸਨੇ ਪੁਰਾਣੇ ਵਕਤ ਦੀਆਂ ਯਾਦਾਂ ਤਾਜ਼ਾ ਕੀਤੀਆਂ। ਚਾਹ ਪਾਣੀ ਪੀਣ ਤੋਂ ਬਾਅਦ ਮੈਂ ਉਸਨੂੰ ਆਪਣੇ ਉੱਥੇ ਜਾਣ ਦਾ ਮਕਸਦ ਦੱਸਿਆ ਤਾਂ ਪਹਿਲਾਂ ਤਾਂ ਉਹ ਹੈਰਾਨ ਹੋਈ, ਫਿਰ ਡੂੰਘਾ ਸਾਹ ਲੈਂਦਿਆਂ ਮੁਸਕਰਾਉਣ ਲੱਗੀ ਤੇ ਕਹਿਣ ਲੱਗੀ, ਜੇਕਰ ਤੇਰਾ ਮਨ ਕਰੇ ਤਾਂ ਆਪਣੀਆਂ ਪਰੇਸ਼ਾਨੀਆਂ ਦੀ ਚਰਚਾ ਕਰਕੇ ਆਪਣਾ ਮਨ ਹਲਕਾ ਜ਼ਰੂਰ ਕਰ ਲਵੀਂ। ਕਦੇ ਤੂੰ ਮੇਰਾ ਸਹਾਰਾ ਬਣੀ ਸੀ ਤੇ ਅੱਜ ਫਿਰ ਤੇਰਾ ਸਾਥ ਪਾ ਕੇ ਮੈਂ ਬਹੁਤ ਖੁਸ਼ ਹਾਂ। ਆਪਣੀ ਸਹੇਲੀ ਦੀ ਇਹ ਗੱਲ ਸੁਣ ਕੇ ਮੇਰੀਆਂ ਅੱਖਾਂ ਭਿੱਜ ਗਈਆਂ ਸੀ।
ਮੈਂ ਤੇ ਮੇਰੀ ਬੇਟੀ ਨੇ ਵਰ੍ਹਿਆਂ ਬਾਅਦ ਅਚਾਰ ਪਾਪੜ ਬਣਾਉਣ ਦਾ ਕੰਮ ਕੀਤਾ। ਅਸੀਂ ਦੋਨਾਂ ਨੇ ਹੀ ਉਹ ਕੰਮ ਬਹੁਤ ਜਲਦੀ ਸਿੱਖ ਲਿਆ ਸੀ, ਕਿਉਂਕਿ ਹੱਥਾਂ ਵਿੱਚੋਂ ਲੰਘਿਆ ਹੋਇਆ ਕੰਮ ਦੁਬਾਰਾ ਕਰਨ ਨੂੰ ਜ਼ਿਆਦਾ ਸਮਾਂ ਨਹੀਂ ਲੱਗਦਾ। ਬਹੁਤ ਮਜ਼ਾ ਆ ਰਿਹਾ ਸੀ ਸਾਨੂੰ ਦੋਨਾਂ ਨੂੰ ਕੰਮ ਕਰਕੇ। ਕਦੋਂ ਲੰਚ ਦਾ ਸਮਾਂ ਹੋ ਗਿਆ, ਸਾਨੂੰ ਪਤਾ ਹੀ ਨਹੀਂ ਲੱਗਾ। ਬੇਟੀ ਘਰ ਵਾਪਸ ਚਲੀ ਗਈ ਕਿਉਂਕਿ ਬੱਚਿਆਂ ਦੇ ਸਕੂਲੋਂ ਆਉਣ ਦਾ ਸਮਾਂ ਹੋ ਗਿਆ ਸੀ ਤੇ ਮੈਂ ਆਪਣੀ ਸਹੇਲੀ ਦੇ ਨਾਲ ਹੀ ਖਾਣਾ ਖਾਧਾ। ਜਦੋਂ ਮੈਂ ਸ਼ਾਮ ਨੂੰ ਘਰ ਵਾਪਸ ਆਈ ਤਾਂ ਬਹੁਤ ਖੁਸ਼ ਸੀ। ਰਮਨ ਨੂੰ ਆਪਣੇ ਇਸ ਦਿਨ ਦੇ ਤਜਰਬੇ ਬਾਰੇ ਮੇਰੀ ਬੇਟੀ ਨੇ ਬੜੇ ਜੋਸ਼ ਨਾਲ ਗੱਲਾਂ ਸੁਣਾਈਆਂ। ਰਾਤ ਨੂੰ 8 ਵਜੇ ਦੇ ਕਰੀਬ ਮੇਰਾ ਨੂੰਹ ਤੇ ਪੁੱਤਰ ਮੇਰੇ ਪੋਤੇ ਨੂੰ ਲੈ ਕੇ ਇੱਥੇ ਆ ਪਹੁੰਚੇ। ਉਹਨਾਂ ਨੂੰ ਦੇਖ ਕੇ ਮੇਰੀ ਬੇਟੀ ਦਾ ਪਾਰਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ ਸੀ। ਬੜੀ ਮੁਸ਼ਕਲ ਨਾਲ ਰਮਨ ਨੇ ਉਸਦੇ ਗੁੱਸੇ ਨੂੰ ਸ਼ਾਂਤ ਕੀਤਾ। ਚੁੱਪ ਹੁੰਦਿਆਂ ਹੁੰਦਿਆਂ ਵੀ ਮੇਰੀ ਬੇਟੀ ਨੇ ਆਪਣੇ ਭਰਾ ਤੇ ਭਾਬੀ ਨੂੰ ਬਹੁਤ ਖਰੀਆਂ ਖੋਟੀਆਂ ਸੁਣਾਈਆਂ ਸੀ। ਮੇਰਾ ਬੇਟਾ ਇੰਨਾ ਸੁਣ ਕੇ ਸ਼ਰਮਿੰਦਾ ਹੋ ਗਿਆ ਸੀ ਤੇ ਅੰਦਰੋਂ ਦੁਖੀ ਵੀ ਬਹੁਤ ਸੀ। ਮੇਰੇ ਵੱਲ ਪ੍ਰਸ਼ਨ ਭਰੀਆਂ ਨਜ਼ਰਾਂ ਨਾਲ ਤੱਕਦਾ ਹੋਇਆ ਕਹਿਣ ਲੱਗਾ, ਮੰਮੀ ਹੁਣ ਚਲੋ ਘਰ, ਇਸ ਉਮਰ ਵਿੱਚ ਤੇ ਸਾਡੇ ਹੁੰਦੇ ਹੋਏ ਤੁਹਾਨੂੰ ਕੰਮ ਤੇ ਜਾਣ ਦੀ ਕੋਈ ਲੋੜ ਨਹੀਂ। ਦੁਨੀਆ ਦੇ ਸਾਹਮਣੇ ਸਾਨੂੰ ਸ਼ਰਮਿੰਦਾ ਕਰਕੇ ਤੁਹਾਨੂੰ ਕੀ ਮਿਲੂਗਾ? ਮੈਂ ਉਸ ਦੀਆਂ ਗੱਲਾਂ ਸੁਣ ਕੇ ਚੁੱਪ ਰਹੀ। ਆਪਣੇ 5 ਸਾਲ ਦੇ ਪੋਤੇ ਨੂੰ ਗੋਦ ਵਿੱਚ ਚੱਕਿਆ ਤੇ ਡਰਾਇੰਗ ਰੂਮ ਵਿੱਚੋਂ ਬਾਹਰ ਜਾਂਦਿਆਂ ਹੋਇਆਂ ਕਹਿਣ ਲੱਗੀ, ਬੇਟਾ ਮੈਂ ਇਸ ਬਾਰੇ ਵਿੱਚ ਕੁਝ ਵੀ ਕਹਿਣਾ ਜਾਂ ਸੁਣਨਾ ਨਹੀਂ ਚਾਹੁੰਦੀ। ਤੁਸੀਂ ਦੋਨੋਂ ਚਾਹ ਪੀਓ, ਉਦੋਂ ਤੱਕ ਮੈਂ ਆਪਣੇ ਪੋਤੇ ਨਾਲ ਚਾਰ ਗੱਲਾਂ ਕਰ ਲਵਾਂ। ਤੇ ਇੰਨਾ ਕਹਿ ਕੇ ਮੈਂ ਡਰਾਇੰਗ ਰੂਮ ਵਿੱਚੋਂ ਬਾਹਰ ਆ ਗਈ। ਉਸ ਰਾਤ ਮੇਰਾ ਨੂੰਹ ਤੇ ਪੁੱਤ ਮੈਨੂੰ ਆਪਣੇ ਨਾਲ ਲਿਜਾਣ ਵਿੱਚ ਨਾਕਾਮਯਾਬ ਰਹੇ। ਵਾਪਸੀ ਸਮੇਂ ਦੋਨਾਂ ਦਾ ਮੂਡ ਬਹੁਤ ਖਰਾਬ ਹੋ ਗਿਆ ਸੀ। ਮੇਰੇ ਜਵਾਈ ਰਮਨ ਨੇ ਉਹਨਾਂ ਦੋਨਾਂ ਨੂੰ ਹੌਸਲਾ ਦਿੰਦਿਆਂ ਕਿਹਾ ਕਿ ਮੰਮੀ ਹਜੇ ਗੁੱਸੇ ਵਿੱਚ ਆ, ਕੁਝ ਦਿਨਾਂ ਬਾਅਦ ਅਸੀਂ ਉਹਨਾਂ ਨੂੰ ਸਮਝਾ ਬੁਝਾ ਕੇ ਤੁਹਾਡੇ ਕੋਲ ਵਾਪਸ ਭੇਜ ਦੇਵਾਂਗੇ। ਫਿਰ ਮੇਰਾ ਬੇਟਾ ਕਹਿਣ ਲੱਗਾ ਕਿ ਮਿੰਨਤ ਵਾਲੀ ਗੱਲ ਹੈ ਕਿ ਤੁਸੀਂ ਉਹਨਾਂ ਨੂੰ ਅਚਾਰ ਪਾਪੜ ਵਗੈਰਾ ਬਣਾਉਣ ਦੇ ਕੰਮ ਤੇ ਜਾਣ ਤੋਂ ਵੀ ਰੋਕੋ। ਜੋ ਵੀ ਕੋਈ ਸੁਣੂਗਾ ਇਸ ਗੱਲ ਨੂੰ ਤਾਂ ਸਾਡੇ ਤੇ ਹੱਸੂਗਾ। ਇਹ ਸਾਡੇ ਲਈ ਬਹੁਤ ਸ਼ਰਮਿੰਦਗੀ ਵਾਲੀ ਗੱਲ ਹੈ। ਮੇਰੀ ਬੇਟੀ ਇਹ ਗੱਲ ਸੁਣ ਕੇ ਆਪਣੇ ਭਰਾ ਨੂੰ ਕਹਿਣ ਲੱਗੀ ਕਿ ਮਿਹਨਤ ਤੇ ਇਮਾਨਦਾਰੀ ਨਾਲ ਕੀਤੇ ਜਾਣ ਵਾਲੇ ਕੰਮ ਤੇ ਮੂਰਖ ਹੀ ਹੱਸਦੇ ਆ। ਮੰਮੀ ਨੇ ਇਹੀ ਕੰਮ ਕਰਕੇ ਆਪਾਂ ਨੂੰ ਪਾਲਿਆ ਸੀ। ਤੂੰ ਕਿਤੇ ਜਾ ਕੇ ਦੇਖੀਂ ਕਿ ਉਸ ਆਂਟੀ ਦੇ ਕੋਲ ਕੰਮ ਕਰਨ ਵਾਲੀਆਂ ਔਰਤਾਂ ਦੇ ਚਿਹਰੇ ਤੇ ਸਵੈ ਮਾਣ ਤੇ ਖੁਸ਼ੀ ਦੀ ਚਮਕ ਕਿੰਨਾ ਸਕੂਨ ਦਿੰਦੀ ਹੈ। ਮੈਂ ਤਾਂ ਖੁਦ ਥੋੜ੍ਹੇ ਸਮੇਂ ਲਈ ਉੱਥੇ ਰੋਜ਼ ਜਾਇਆ ਕਰੂੰਗੀ ਮੰਮੀ ਦੇ ਨਾਲ। ਮੇਰੀ ਬੇਟੀ ਨੇ ਆਪਣਾ ਇਹ ਫੈਸਲਾ ਬੇਝਿਜਕ ਸੁਣਾ ਦਿੱਤਾ ਸੀ। ਬਾਅਦ ਵਿੱਚ ਰਮਨ ਨੇ ਉਸ ਨੂੰ ਕੰਮ ਤੇ ਜਾਣ ਲਈ ਕੁਝ ਦੇਰ ਤੱਕ ਸਮਝਾਇਆ ਵੀ, ਪਰ ਮੇਰੀ ਬੇਟੀ ਨੇ ਆਪਣਾ ਫੈਸਲਾ ਨਹੀਂ ਬਦਲਿਆ, ਕਿਉਂਕਿ ਮੇਰੀ ਬੇਟੀ ਕੁਝ ਮਾਮਲਿਆਂ ਵਿੱਚ ਮੇਰੇ ਵਾਂਗ ਹੀ ਜਿੱਦੀ ਤੇ ਧੁੰਦ ਦੀ ਪੱਕੀ ਹੈ। ਇਹ ਗੱਲ ਮੈਂ ਆਪਣੇ ਜਵਾਈ ਨੂੰ ਸਮਝਾ ਦਿੱਤੀ ਸੀ ਕਿ ਇਹ ਕਿਸੇ ਨਾਲ ਵੀ ਅਨਿਆਂ ਹੁੰਦੇ ਕਦੇ ਨਹੀਂ ਦੇਖ ਸਕਦੀ। ਤੂੰ ਵੀ ਨਾਰਾਜ਼ ਨਾ ਹੋਈਂ, ਕੁਝ ਦਿਨਾਂ ਦੇ ਲਈ ਇਸ ਨੂੰ ਵੀ ਆਪਣੀ ਇੱਛਾ ਪੂਰੀ ਕਰ ਲੈਣ ਦੇ।
ਘਰ ਦੇ ਕੰਮ ਦਾ ਹਰਜਾਨਾ ਇਸ ਦੀ ਮਦਦ ਕਰਕੇ ਮੈਂ ਨਹੀਂ ਹੋਣ ਦੇਵਾਂਗੀ। ਫਿਰ ਮੈਂ ਗੱਲ ਬਦਲਦਿਆਂ ਹੋਇਆਂ ਰਮਨ ਨੂੰ ਪੁੱਛਿਆ ਕਿ ਬੇਟਾ, ਤੇਰੇ ਉਸ ਦੋਸਤ ਦੀ ਸਿਹਤ ਕਿਵੇਂ ਆ? ਮੈਂ ਅਚਾਨਕ ਹੀ ਉਸ ਨੂੰ ਇਹ ਪ੍ਰਸ਼ਨ ਪੁੱਛ ਲਿਆ ਤੇ ਉਹ ਸੁਣ ਕੇ ਚੌਂਕ ਗਿਆ। ਮੇਰੇ ਦੋਸਤ ਦੀ ਸਿਹਤ ਨੂੰ ਕੀ ਹੋਇਆ? ਉਸ ਨੂੰ ਸ਼ਾਇਦ ਜਿਵੇਂ ਕੱਲ੍ਹ ਵਾਲੀ ਗੱਲ ਯਾਦ ਹੀ ਨਹੀਂ ਸੀ। ਮੈਂ ਕਿਹਾ, ਬੇਟਾ, ਕੱਲ੍ਹ ਤੂੰ ਹੀ ਤਾਂ ਆਪਣੇ ਬਿਮਾਰ ਦੋਸਤ ਦਾ ਹਾਲ-ਚਾਲ ਪੁੱਛਣ ਗਿਆ ਸੀ ਨਾ? ਉਹ ਮੇਰਾ ਸਵਾਲ ਸੁਣ ਕੇ ਜਿਵੇਂ ਤ੍ਰਭਕ ਗਿਆ ਸੀ। ਹਾਂ ਹਾਂ, ਹੁਣ ਠੀਕ ਆ, ਵਧੀਆ। ਇੰਨਾ ਕਹਿ ਕੇ ਜਿਵੇਂ ਉਹ ਬੇਚੈਨ ਜਿਹਾ ਹੋ ਗਿਆ ਸੀ। ਉਸਨੇ ਅਖਬਾਰ ਚੱਕ ਕੇ ਆਪਣੇ ਚਿਹਰੇ ਦੇ ਅੱਗੇ ਕਰ ਲਿਆ। ਉਹ ਜਿਵੇਂ ਮੇਰੀਆਂ ਨਜ਼ਰਾਂ ਤੋਂ ਬਚਣਾ ਚਾਹੁੰਦਾ ਸੀ ਤੇ ਆਪਣੇ ਕਿਸੇ ਝੂਠ ਨੂੰ ਲੁਕਾਉਣ ਵਿੱਚ ਅਸਫਲ ਹੋ ਗਿਆ ਸੀ। ਮੈਂ ਆਪਣੀ ਬੇਟੀ ਵੱਲ ਵੇਖਿਆ, ਪਰ ਉਸ ਦਾ ਤਾਂ ਸਾਰਾ ਧਿਆਨ ਸਾਡੇ ਦੋਨਾਂ ਵੱਲ ਨਾ ਹੋ ਕੇ ਬੱਚਿਆਂ ਵੱਲ ਲੱਗਾ ਹੋਇਆ ਸੀ। ਹੁਣ ਮੇਰੇ ਨਾਲ-ਨਾਲ ਮੇਰੀ ਬੇਟੀ ਵੀ ਰੋਜ਼ ਕੰਮ ਤੇ ਜਾਣ ਲੱਗੀ। ਮੈਂ ਤਾਂ ਸ਼ਾਮ ਨੂੰ ਘਰ ਵਾਪਸ ਆਉਂਦੀ ਸੀ, ਪਰ ਮੇਰੀ ਬੇਟੀ 12 ਵਜੇ ਵਾਪਸ ਆ ਜਾਂਦੀ ਸੀ। ਅਸੀਂ ਦੋਨੋਂ ਇਸ ਰੋਜ਼ਾਨਾ ਦੇ ਰੂਟੀਨ ਤੋਂ ਬਹੁਤ ਖੁਸ਼ ਸੀ। ਹਾਂ, ਆਪਣੇ ਪੋਤੇ ਨੂੰ ਯਾਦ ਕਰਕੇ ਮੈਂ ਕਦੇ-ਕਦੇ ਉਦਾਸ ਹੋ ਜਾਂਦੀ ਸੀ, ਨਹੀਂ ਤਾਂ ਆਪਣੀ ਧੀ ਦੇ ਘਰ ਵਿੱਚ ਸਮਾਂ ਬਹੁਤ ਚੰਗੀ ਤਰ੍ਹਾਂ ਲੰਘ ਰਿਹਾ ਸੀ। 2 ਹਫ਼ਤੇ ਬਾਅਦ ਮੇਰਾ ਨੂੰਹ ਤੇ ਪੁੱਤ ਮੇਰੀ ਧੀ ਦੇ ਘਰ ਦੁਬਾਰਾ ਪਹੁੰਚੇ। ਮੇਰੀ ਨੂੰਹ ਤਰਲੇ ਜਿਹੇ ਨਾਲ ਕਹਿਣ ਲੱਗੀ, ਕੰਮ ਵਾਲੀ ਦੀ ਦੇਖਭਾਲ ਬੱਚੇ ਦੇ ਲਈ ਚੰਗੀ ਨਹੀਂ ਹੈ ਮੰਮੀ, ਉਹ ਖਿਝਿਆ ਖਿਝਿਆ ਰਹਿੰਦਾ ਤੇ ਕਮਜ਼ੋਰ ਵੀ ਹੁੰਦਾ ਜਾ ਰਿਹਾ। ਸਾਰਾ ਘਰ ਤੁਹਾਡੇ ਨਾ ਹੋਣ ਕਾਰਨ ਬਿਖਰਿਆ ਪਿਆ ਏ। ਮੈਂ ਹੱਥ ਜੋੜ ਕੇ ਮਿੰਨਤ ਕਰਦੀ ਹਾਂ, ਆਪਣੀਆਂ ਸਾਰੀਆਂ ਗਲਤੀਆਂ ਸੁਧਾਰਨ ਦਾ ਵਾਅਦਾ ਵੀ ਕਰਦੀ ਹਾਂ। ਬਸ ਤੁਸੀਂ ਹੁਣ ਘਰ ਚੱਲੋ, ਪਲੀਜ਼। ਮੇਰੀ ਨੂੰਹ ਮੇਰੇ ਸਾਹਮਣੇ ਇਸ ਤਰ੍ਹਾਂ ਹੱਥ ਜੋੜ ਰਹੀ ਸੀ, ਬੇਨਤੀ ਕਰ ਰਹੀ ਸੀ, ਪਰ ਨੂੰਹ ਨੂੰ ਮੈਂ ਆਪਣੇ ਸੀਨੇ ਨਾਲ ਲਾਇਆ ਤੇ ਘਰ ਵਾਪਸ ਜਾਣ ਲਈ ਰਾਜ਼ੀ ਹੋ ਗਈ। ਪਰ ਇਸ ਤੋਂ ਪਹਿਲਾਂ ਮੇਰੀ ਧੀ ਨੇ ਕੁਝ ਸਵਾਲਾਂ ਦੇ ਜਵਾਬ ਕਲੀਅਰ ਕਰ ਲਏ ਸੀ ਕਿ ਘਰ ਵਿੱਚ ਝਾੜੂ ਪੋਚਾ ਕਰਨ ਵਾਲੀ ਤੇ ਬਰਤਨ ਧੋਣ ਵਾਲੀ ਆਉਂਦੀ ਰਹੇਗੀ, ਉਹ ਕੰਮ ਮੰਮੀ ਨਹੀਂ ਕਰਨਗੇ। ਉਹ ਤਾਂ ਬੱਚੇ ਦੀ ਦੇਖਭਾਲ ਲਈ ਵੀ ਕੰਮ ਵਾਲੀ ਰਖਵਾਉਣਾ ਚਾਹੁੰਦੀ ਸੀ, ਪਰ ਇਸ ਦੇ ਲਈ ਮੈਂ ਤਿਆਰ ਹੀ ਨਹੀਂ ਸੀ ਹੋਈ। ਮੈਂ ਜਾਣਦੀ ਸੀ ਕਿ ਅੱਜ ਮੈਨੂੰ ਵਾਪਸ ਜਾਣਾ ਪਵੇਗਾ, ਇਸ ਲਈ ਮੈਂ ਆਪਣੀ ਸਹੇਲੀ ਤੋਂ 15 ਦਿਨਾਂ ਦੀ ਆਪਣੀ ਤਨਖਾਹ ਲੈ ਆਈ ਸੀ। ਹੁਣ ਅਸੀਂ ਸਭ ਤੋਂ ਪਹਿਲਾਂ ਬਾਜ਼ਾਰ ਜਾਵਾਂਗੇ। ਤੁਹਾਨੂੰ ਸਭ ਨੂੰ ਮੈਂ ਆਪਣੇ ਪੈਸਿਆਂ ਨਾਲ ਪਾਰਟੀ ਦੇਵਾਂਗੀ ਤੇ ਤੋਹਫੇ ਵੀ। ਮੇਰੇ ਇੰਨਾ ਸੁਣਦਿਆਂ ਹੀ ਸਾਰੇ ਖੁਸ਼ ਹੋ ਗਏ। ਬੱਚਿਆਂ ਨੇ ਤਾੜੀਆਂ ਵਜਾਈਆਂ ਤੇ ਖੁਸ਼ੀ ਨਾਲ ਮੁਸਕਰਾਉਣ ਲੱਗੇ। ਮੈਂ ਹਰ ਇੱਕ ਨੂੰ ਉਸ ਦੀ ਪਸੰਦ ਮੁਤਾਬਕ ਬਾਜ਼ਾਰੋਂ ਚੀਜ਼ਾਂ ਦਵਾਈਆਂ। ਆਪਣੇ ਜਵਾਈ ਤੇ ਪੁੱਤਰ ਨੂੰ ਕੱਪੜੇ ਦਵਾਏ, ਨੂੰਹ ਤੇ ਧੀ ਨੂੰ ਉਹਨਾਂ ਦੀ ਪਸੰਦ ਦੇ ਹਿਸਾਬ ਨਾਲ ਜ਼ਰੂਰਤ ਦਾ ਸਮਾਨ ਲੈ ਕੇ ਦਿੱਤਾ। ਆਪਣੀ ਦੋਹਤੀ ਲਈ ਡਰੈਸ ਖਰੀਦੀ ਤੇ ਦੋਹਤੇ ਤੇ ਪੋਤੇ ਦੇ ਲਈ ਬੈਟਰੀ ਨਾਲ ਚੱਲਣ ਵਾਲੀ ਕਾਰ ਲਈ। ਵਾਪਸ ਆਉਂਦੇ ਸਮੇਂ ਮੈਂ ਆਪਣੇ ਨਾਲ ਆਪਣੇ ਜਵਾਈ ਰਮਨ ਨੂੰ ਲਿਆ ਤੇ ਉਸ ਆਲੀਸ਼ਾਨ ਦੁਕਾਨ ਵਿੱਚ ਚਲੀ ਗਈ ਜਿੱਥੇ ਔਰਤਾਂ ਦਾ ਹਰ ਤਰ੍ਹਾਂ ਦਾ ਸਮਾਨ ਮਿਲਦਾ ਸੀ। ਮੇਰਾ ਜਵਾਈ ਹੈਰਾਨ ਸੀ ਕਿ ਮੰਮੀ ਉਸ ਨੂੰ ਹੀ ਕਿਉਂ ਲੈ ਕੇ ਆਈ।
ਉਹ ਮੇਰੇ ਵੱਲ ਸਵਾਲੀਆ ਨਜ਼ਰਾਂ ਨਾਲ ਦੇਖਦਾ ਹੋਇਆ ਪੁੱਛਣ ਲੱਗਾ, ਮੰਮੀ, ਕੀ ਇੱਥੇ ਤੁਸੀਂ ਆਪਣੇ ਸਮਾਨ ਖਰੀਦਣ ਲਈ ਆਏ ਹੋ? ਮੈਂ ਗੰਭੀਰ ਹੁੰਦਿਆਂ ਕਿਹਾ, ਨਹੀਂ ਨਹੀਂ ਬੇਟਾ, ਇੱਥੋਂ ਤਾਂ ਮੈਂ ਕੁਝ ਨੀਤੂ ਦੇ ਲਈ ਖਰੀਦਣਾ ਚਾਹੁੰਦੀ ਹਾਂ। ਨੀਤੂ? ਨੀਤੂ ਕੌਣ? ਇੱਕਦਮ ਹੀ ਰਮਨ ਦੇ ਚਿਹਰੇ ਦਾ ਰੰਗ ਉੱਡ ਗਿਆ ਸੀ। ਮੈਂ ਉਸ ਵੱਲ ਵੇਖਦਿਆਂ ਕਿਹਾ, ਤੇਰੀ ਦੋਸਤ, ਜੋ ਮੇਰੀ ਸਹੇਲੀ ਦੇ ਘਰ ਦੇ ਸਾਹਮਣੇ ਰਹਿੰਦੀ ਆ। ਉਹੀ ਨੀਤੂ ਜਿਸ ਨੂੰ ਮਿਲਣ ਤੂੰ ਅਕਸਰ ਉਹਨਾਂ ਦੇ ਘਰ ਜਾਂਦਾ, ਜਿਸ ਦੇ ਨਾਲ ਤੂੰ ਇੱਕ ਗਲਤ ਰਿਸ਼ਤਾ ਬਣਾਇਆ ਹੋਇਆ। ਮੈਂ ਅਕਸਰ ਹੀ ਤੈਨੂੰ ਉਸ ਦੇ ਘਰ ਜਾਂਦੇ ਦੇਖਿਆ। ਉਹ ਹੁਣ ਮੇਰੇ ਨਾਲ ਅੱਖ ਮਿਲਾਉਣ ਦੇ ਕਾਬਲ ਨਹੀਂ ਸੀ। ਨਹੀਂ ਨਹੀਂ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਆ। ਮੈਂ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਸਖਤ ਆਵਾਜ਼ ਵਿੱਚ ਕਿਹਾ, ਰਮਨ ਪਲੀਜ਼, ਝੂਠ ਬੋਲਣ ਦੀ ਕੋਸ਼ਿਸ਼ ਨਾ ਕਰ ਤੇ ਮੇਰੀ ਇਹ ਚੇਤਾਵਨੀ ਧਿਆਨ ਨਾਲ ਸੁਣ ਲੈ। ਮੇਰੀ ਬੇਟੀ ਤੇਰੇ ਪ੍ਰਤੀ, ਘਰ ਤੇ ਬੱਚਿਆਂ ਦੇ ਪ੍ਰਤੀ ਪੂਰੀ ਤਰ੍ਹਾਂ ਸਮਰਪਿਤ ਹੈ। ਪਿਛਲੇ ਦਿਨਾਂ ਵਿੱਚ ਤੈਨੂੰ ਇਸ ਗੱਲ ਦਾ ਅੰਦਾਜ਼ਾ ਹੋ ਗਿਆ ਹੋਵੇਗਾ ਕਿ ਉਹ ਅਨਿਆਂ ਦੇ ਸਾਹਮਣੇ ਚੁੱਪ ਨਹੀਂ ਰਹਿ ਸਕਦੀ। ਮੇਰੀ ਬੇਟੀ ਮਾਨ ਸਨਮਾਨ ਨਾਲ ਜਿਉਣ ਨੂੰ ਸਭ ਤੋਂ ਮਹੱਤਵਪੂਰਨ ਮੰਨਦੀ ਹੈ। ਉਸ ਨੂੰ ਨੀਤੂ ਦੀ ਭਿਣਕ ਵੀ ਲੱਗ ਗਈ ਤਾਂ ਉਹ ਤੈਨੂੰ ਛੱਡ ਦੇਵੇਗੀ। ਮੇਰੀ ਧੀ ਰੁੱਖੀ ਸੁੱਖੀ ਖਾ ਲਵੇਗੀ, ਪਰ ਜ਼ਿੰਦਗੀ ਇੱਜ਼ਤ ਨਾਲ ਹੀ ਜਿਉਵੇਗੀ। ਜਿਵੇਂ ਮੈਂ ਜ਼ਿੰਦਗੀ ਕੱਢੀ, ਉਵੇਂ ਹੀ ਉਹ ਵੀ ਅਚਾਰ ਪਾਪੜ ਬਣਾ ਕੇ ਆਪਣੇ ਬੱਚਿਆਂ ਨੂੰ ਕਾਬਲ ਬਣਾ ਲਵੇਗੀ। ਅੱਜ ਤੋਂ ਬਾਅਦ ਤੂੰ ਕਦੇ ਨੀਤੂ ਦੇ ਘਰ ਵੱਲ ਮੂੰਹ ਵੀ ਕੀਤਾ ਤਾਂ ਮੈਂ ਖੁਦ ਤੇਰਾ ਕੱਚਾ ਚਿੱਠਾ ਆਪਣੀ ਬੇਟੀ ਦੇ ਸਾਹਮਣੇ ਖੋਲ੍ਹ ਕੇ ਰੱਖ ਦੇਵਾਂਗੀ। ਤੈਨੂੰ ਮੇਰੇ ਨਾਲ ਵਾਅਦਾ ਕਰਨਾ ਪੈਣਾ ਕਿ ਤੂੰ ਉਸ ਨਾਲੋਂ ਹਮੇਸ਼ਾ ਦੇ ਲਈ ਸੰਬੰਧ ਖਤਮ ਕਰ ਲਵੇਂਗਾ। ਜੇਕਰ ਤੂੰ ਇਸ ਤਰ੍ਹਾਂ ਨਹੀਂ ਕਰੇਂਗਾ ਤਾਂ ਆਪਣੀ ਪਤਨੀ ਤੇ ਬੱਚਿਆਂ ਤੋਂ ਦੂਰ ਹੋਣ ਲਈ ਤਿਆਰ ਹੋ ਜਾ। ਆਪਣੀ ਗ੍ਰਹਿਸਤੀ ਉਜਾੜ ਕੇ ਫਿਰ ਖੂਬ ਮਜ਼ੇ ਨਾਲ ਨੀਤੂ ਨਾਲ ਮੌਜ ਮਸਤੀ ਕਰੀਂ। ਰਮਨ ਆਪਣੀ ਕੰਬਦੀ ਆਵਾਜ਼ ਵਿੱਚ ਆਪਣਾ ਫੈਸਲਾ ਮਸਾਂ ਹੀ ਸੁਣਾ ਸਕਿਆ ਸੀ। ਉਸ ਕੋਲ ਸ਼ਾਇਦ ਸ਼ਬਦਾਂ ਨੂੰ ਇਕੱਠੇ ਕਰਨ ਦੀ ਵੀ ਹਿੰਮਤ ਨਹੀਂ ਸੀ ਬਚੀ। ਮੰਮੀ, ਤੁਸੀਂ ਉਸ ਨੂੰ ਕੁਝ ਨਾ ਕਹੋ। ਮੈਂ ਜਾਣਦਾ ਕਿ ਮੇਰੀ ਪਤਨੀ ਬਹੁਤ ਖੁਦਦਾਰ ਹੈ ਤੇ ਮੈਨੂੰ ਮਾਫ ਵੀ ਕਦੇ ਨਹੀਂ ਕਰੇਗੀ। ਇੰਨਾ ਕਹਿ ਕੇ ਰਮਨ ਨੇ ਨੀਵੀਂ ਪਾ ਲਈ ਸੀ। ਮੈਂ ਉਸ ਦੇ ਮੋਢੇ ਤੇ ਹੱਥ ਰੱਖਦਿਆਂ ਕਿਹਾ, ਗੁੱਡ, ਵੈਰੀ ਗੁੱਡ ਬੇਟਾ, ਮੈਨੂੰ ਤੇਰੇ ਤੋਂ ਅਜਿਹੇ ਜਵਾਬ ਦੀ ਹੀ ਉਮੀਦ ਸੀ। ਚੱਲ ਆ ਜਾ, ਬਾਹਰ ਚੱਲੀਏ। ਉਹ ਨੀਵੀਂ ਪਾ ਕੇ ਮੇਰੇ ਨਾਲ ਨਾਲ ਤੁਰ ਪਿਆ ਤੇ ਮੈਂ ਇੱਕ ਤੀਰ ਦੇ ਨਾਲ ਦੋ ਸ਼ਿਕਾਰ ਕਰਕੇ ਅੱਜ ਬਹੁਤ ਹੀ ਸੰਤੁਸ਼ਟ ਸੀ। ਪਹਿਲਾਂ ਮੈਂ ਘਰ ਛੱਡ ਕੇ ਨੂੰਹ ਪੁੱਤ ਨੂੰ ਆਪਣਾ ਮਹੱਤਵ ਯਾਦ ਕਰਾ ਦਿੱਤਾ ਸੀ ਤੇ ਨਾਲ-ਨਾਲ ਉਹਨਾਂ ਦੀਆਂ ਜ਼ਿੰਮੇਵਾਰੀਆਂ ਦਾ ਉਹਨਾਂ ਨੂੰ ਅਹਿਸਾਸ ਕਰਾਇਆ ਸੀ ਤੇ ਦੂਜੇ ਪਾਸੇ ਆਪਣੀ ਧੀ ਦੀ ਪਰਸਨੈਲਿਟੀ ਦੀਆਂ ਕੁਝ ਵਿਸ਼ੇਸ਼ਤਾਵਾਂ ਆਪਣੇ ਜਵਾਈ ਨੂੰ ਵੀ ਦੱਸ ਦਿੱਤੀਆਂ ਸੀ, ਜਿਸ ਨਾਲ ਉਹ ਵੀ ਸਹੀ ਰਾਹ ਤੇ ਆ ਗਿਆ ਸੀ। ਹੁਣ ਮੈਂ ਆਪਣੇ ਮਿਸ਼ਨ ਵਿੱਚ ਪੂਰੀ ਤਰ੍ਹਾਂ ਸਫਲ ਰਹੀ ਸੀ।
ਦੇਖਣ ਵਾਲਾ ਮੈਨੂੰ ਚਾਹੇ ਆਕੜਖੋਰ, ਘਮੰਡੀ ਕੁਝ ਵੀ ਕਹੇ, ਪਰ ਮੈਂ ਹਮੇਸ਼ਾ ਸਿਰ ਉੱਚਾ ਚੱਕ ਕੇ ਜ਼ਿੰਦਗੀ ਬਤੀਤ ਕੀਤੀ ਆ ਤੇ ਆਪਣੇ ਦਮ ਤੇ ਕੀਤੀ ਆ। ਮੈਂ ਕਿਸੇ ਅੱਗੇ ਝੁਕੀ ਨਹੀਂ, ਕਿਉਂਕਿ ਜੇਕਰ ਮੈਂ ਇਸ ਤਰ੍ਹਾਂ ਨਾ ਕਰਦੀ ਤਾਂ ਅੱਜ ਆਪਣੇ ਸਹੁਰਿਆਂ ਦੇ ਰਹਿਮੋ ਕਰਮ ਤੇ ਪਲ ਰਹੀ ਹੁੰਦੀ ਤੇ ਉਹਨਾਂ ਦੇ ਹੱਥਾਂ ਵੱਲ ਮੈਂ ਵੀ ਝਾਕਣਾ ਸੀ ਤੇ ਮੇਰੇ ਬੱਚਿਆਂ ਨੇ ਵੀ। ਪਰ ਮੈਂ ਆਪਣੇ ਦਮ ਤੇ ਜ਼ਿੰਦਗੀ ਜਿਉਣ ਨੂੰ ਤਰਜੀਹ ਦਿੱਤੀ ਹੈ ਤੇ ਸ਼ਾਇਦ ਇਸੇ ਕਰਕੇ ਹੀ ਮੈਨੂੰ ਆਪਣੇ ਨੂੰਹ ਪੁੱਤਰ ਦੇ ਥੱਲੇ ਲੱਗਣਾ ਪਸੰਦ ਨਹੀਂ ਤੇ ਇਹੋ ਜਿਹੇ ਗੁਣ ਮੇਰੀ ਬੇਟੀ ਵਿੱਚ ਵੀ ਹੈ। ਮੇਰੀ ਬੇਟੀ ਵੀ ਗਲਤ ਗੱਲ ਬਰਦਾਸ਼ਤ ਨਹੀਂ ਕਰੇਗੀ, ਇਹ ਗੱਲ ਮੈਨੂੰ ਚੰਗੀ ਤਰ੍ਹਾਂ ਪਤਾ ਹੈ ਤੇ ਮੈਂ ਇਹ ਗੱਲ ਇਸੇ ਕਰਕੇ ਆਪਣੇ ਜਵਾਈ ਦੇ ਕੰਨਾਂ ਵਿੱਚ ਪਾਈ ਸੀ ਕਿ ਉਹ ਆਪਣੀ ਗ੍ਰਹਿਸਤੀ ਖਰਾਬ ਨਾ ਕਰੇ, ਨਹੀਂ ਤਾਂ ਭਵਿੱਖ ਵਿੱਚ ਉਸ ਦਾ ਅੰਜਾਮ ਕੀ ਹੋਵੇਗਾ ਇਹ ਉਸ ਨੂੰ ਦੁਬਾਰਾ ਯਾਦ ਕਰਵਾਉਣ ਦੀ ਲੋੜ ਨਹੀਂ ਪਵੇਗੀ। ਇਸ ਗੱਲ ਦਾ ਹੁਣ ਮੈਨੂੰ ਪੂਰਾ ਯਕੀਨ ਆ। ਸੋ ਤੁਸੀਂ ਦੱਸਿਓ ਕਿ ਮੈਂ ਆਪਣੇ ਘਰ ਤੇ ਆਪਣੀ ਧੀ ਦੇ ਘਰ ਲਈ ਜੋ ਕੁਝ ਵੀ ਕੀਤਾ, ਬਿਲਕੁਲ ਸਹੀ ਕੀਤਾ ਨਾ? ਇੱਕ ਤੀਰ ਨਾਲ ਦੋ ਨਿਸ਼ਾਨੇ ਲਗਾਉਣ ਤੇ ਮੇਰੇ ਪੁੱਤ ਦਾ ਘਰ ਤੇ ਮੇਰੀ ਧੀ ਦਾ ਘਰ ਦੋਨੋਂ ਮੇਰੀ ਨਜ਼ਰ ਵਿੱਚ ਅੱਜ ਸੁਰੱਖਿਅਤ ਹਨ। ਇੱਕ ਮਾਂ ਆਪਣੇ ਬੱਚਿਆਂ ਲਈ ਇਸ ਤੋਂ ਚੰਗਾ ਹੋਰ ਕੀ ਕਰ ਸਕਦੀ ਹੈ? ਜੋ ਮੈਨੂੰ ਸਹੀ ਲੱਗਿਆ ਮੈਂ ਕੀਤਾ, ਬਾਕੀ ਸਭ ਦੀ ਆਪੋ ਆਪਣੀ ਸੋਚ ਹੈ। ਪਰ ਤੁਸੀਂ ਦੱਸਿਓ ਜ਼ਰੂਰ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਹੁਣ ਤੁਸੀਂ ਦੱਸਿਓ ਜ਼ਰੂਰ ਕਿ ਮਾਂ ਨੇ ਸਹੀ ਕੀਤਾ। ਲਾਈਕ ਕਰਿਓ ਕਹਾਣੀ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਓ ਦੋਸਤਾਂ ਦੇ ਨਾਲ ਤੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਹੁਣੇ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਵੋ ਤਾਂ ਕਿ ਵੱਖਰੀਆਂ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਹਰ ਰੋਜ਼ ਪਹੁੰਚਦੀਆਂ ਰਹਿਣ। ਪੂਰੀ ਕਹਾਣੀ ਸੁਣਨ ਲਈ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਕੱਲ ਨਵੀਂ ਕਹਾਣੀ ਦੇ ਨਾਲ।